ਲਓ ਬਾਬੇ, ਆਪਾਂ ਪਹੁੰਚ ਗਏ ਅਪ ਸਾਈਡ ਡਾਊਨ ਵਰਲਡ ਦੇ ਵਿੱਚ। ਬਾਬੇ, ਅੱਜ ਤੁਹਾਡੇ ਲਈ ਇੱਕ ਨਵਾਂ ਪ੍ਰੋਜੈਕਟ ਲੈ ਕੇ ਆਏ ਆ, ਨਵੀਂ ਸੋਹਣੀ ਜਿਹੀ ਚੀਜ਼ ਦਿਖਾਵਾਂਗੇ ਤੁਹਾਨੂੰ। ਜਿੰਨੇ ਆਪਣੇ ਯਾਰ ਮਿੱਤਰ ਕੈਨੇਡਾ 'ਚ ਰਹਿੰਦੇ ਆ, ਉਹਨਾਂ ਨੇ ਤਾਂ ਇਹ ਚੀਜ਼ ਦੇਖੀ ਹੈ ਪਹਿਲੇ ਕੈਨੇਡਾ ਦੇ ਵਿੱਚ। ਆਪਾਂ ਨਾਇਗਰਾ ਫਾਲ ਜਾਂਦੇ ਆ, ਨਾਇਗਰਾ ਫਾਲ ਦੇ ਵਿੱਚ ਇੱਕ ਪੁੱਠਾ ਜਿਹਾ ਘਰ ਨਹੀਂ ਬਣਿਆ, ਜਿਹਨੂੰ ਆਪੋਜ਼ਿਟ ਹਾਊਸ ਕਹਿੰਦੇ ਆ, up and down side house. ਉਦਾਂ ਹੀ ਸੇਮ ਸਾਨੂੰ ਇੱਕ ਇੱਥੇ ਸੋਹਣਾ ਜਿਹਾ ਹਾਊਸ ਦੇਖਣ ਨੂੰ ਮਿਲਿਆ, ਜਿਹਦਾ ਨਾਮ ਰੱਖਿਆ ਇਹਨਾਂ ਨੇ ਅਪ ਡਾਊਨ ਸਾਈਡ ਵਰਲਡ। ਬਾਬੇ, ਇੱਥੋਂ ਹੁੰਦਾ ਸ਼ੁਰੂ ਇਹ। ਆਹ ਤੁਸੀਂ ਦੇਖ ਸਕਦੇ ਹੋ, ਟੇਬਲ ਹੀ ਪੁੱਠਾ ਪਿਆ, ਆਹ ਕਾਰਪੈਟ ਜਿਹਾ ਹੀ ਪੁੱਠਾ ਪਿਆ। ਕਰਨ ਅੱਗੇ ਨੂੰ ਇਹ ਖੜ ਮਾੜਾ ਜਿਹਾ।
ਆ ਜੰਤਰ ਮੰਤਰ ਹੀ ਆਈ
ਉਹ ਕਿਤਾਬਾਂ ਵੀ ਪੁੱਠੀਆਂ ਰੱਖੀਆਂ ਹੋਈਆਂ,
ਚੀਮਨੀ ਬਣਾਈ ਹੋਈ ਹੈ ਜੀ।
ਟੇਬਲ ਪੁੱਠਾ, ਵਿੰਡੋ ਵੀ ਦੇਖ ਸਕਦੇ ਹੋ, ਲਾਈਟ ਵੀ ਦੇਖ ਸਕਦੇ ਹੋ। ਬਹੁਤ ਵਧੀਆ ਲੱਗ ਰਿਹਾ ਜੀ ਦੇਖਣ ਨੂੰ।
ਵਾਈਫਾਈ ਬਾਬਾ ਬੁੱਢਾ
ਐਵੇਂ ਸੇਮ ਉਧਰ ਆ।
ਇਹ ਸਾਰੇ ਪੁੱਠੀਆਂ, ਜਿਹੜਾ ਜਿਹੜਾ ਆਪਣਾ ਕਹਿੰਦੇ ਆ ਆਪਣਾ
ਕਿਚਨ ਆ ਇਹ, ਕਿਚਨ।
ਕਿਹੜਾ ਕਹਿ ਲੋ।
ਇਹ ਨਹੀਂ ਨਹੀਂ ਕਿਚਨ ਨਹੀਂ ਹੈਗੀ ਇਹ, ਸਾਡੇ ਇੱਥੇ ਥੀਏਟਰ ਰੂਮ ਕਹਿੰਦੇ ਇਹਨੂੰ, ਵੀ ਟੀਵੀ ਵਗੈਰਾ ਲੱਗਿਆ ਹੁੰਦਾ, ਲੋਕੀ ਸਾਰੇ ਬੈਠ ਕੇ ਦੇਖਦੇ ਨੇ।
ਓਕੇ, ਇਹ ਹੈਗਾ ਜੀ ਥੀਏਟਰ ਰੂਮ। ਆਹ ਅਲਮਾਰੀ ਇੱਧਰ, ਕੈਬਨਿਟ ਜਿਹਾ ਹੈਗਾ ਜੀ ਥੱਲੇ, ਉਹ ਸਾਹਮਣੇ ਸਮਾਨ ਰੱਖਣ ਨੂੰ ਰੈਗੂਲਰ। ਟੀਵੀ ਉਹ ਵੀ ਪੁੱਠਾ ਲੱਗਿਆ ਹੋਇਆ ਇੱਥੇ, ਪਲੱਗ ਵੀ ਪੁੱਠਾ, ਆਹ ਵੀ ਪੁੱਠਾ ਹੀ ਆ ਜੀ ਕੰਮ। ਆਹ ਸੋਫਾ ਜਿਹਾ ਪੁੱਠਾ।
ਅੱਜ ਤੱਕ ਸਾਰੀ ਦੁਨੀਆ ਸਾਨੂੰ ਪੁੱਠੀ ਕਹਿੰਦੀ ਹੈ, ਪਰ ਅਸੀਂ ਪੁੱਠੀ ਜਗ੍ਹਾ ਤੇ ਵੀ ਹੈਗੇ ਹਾਂ। ਸਾਡੇ ਨਾਲ ਮੈਚ ਕਰਦੀ ਸੀ। ਆ ਜੀ
ਫੋਟੋ ਖਿਚਾ ਲਈਏ ਇੱਕ ਤਾਂ ਫੋਟੋ ਫੋਟੋ ਖਿਚਾ ਲਈਏ ਉਧਰ।
ਫੋਟੋ ਆ ਕੇ ਖਿੱਚ ਲੈ ਇਕੱਠੀਆਂ, ਇੱਕ ਵਾਰ ਵੀਡੀਓ ਬਣਾ ਦੀ ਮਾੜੀ ਜਿਹੀ।
ਠੀਕ ਹੈ, ਇੰਨੀ ਬਥੇਰੀ ਜਗ੍ਹਾ ਹੋ ਗਈ ਨਾ।
ਬਾਬੇ, ਉਹ ਬੈੱਡਰੂਮ ਆ, ਟੇਬਲ ਰੱਖਿਆ ਹੋਇਆ ਜੀ ਆਪੋਜ਼ਿਟ, ਮਿਰਰ ਲੱਗਿਆ ਹੋਇਆ, ਚੇਅਰ ਆ, ਟੈਡੀ ਬੀਅਰ ਵੀ ਪੁੱਠਾ ਹੀ ਪਿਆ। ਬੈੱਡ ਦੇਖ ਸਕਦੇ ਹੋ, ਬੈੱਡਰੂਮ, ਅਲਮਾਰੀ ਵੀ ਆਪੋਜ਼ਿਟ ਹੀ ਹੈ ਜੀ ਕੰਮ।
ਆ ਹੈਗਾ ਕਿਡਸ ਰੂਮ ਹੈਗਾ ਜੀ, ਪਾਇਆ ਹੋਇਆ ਜੀ, ਨੋਟੀ ਵਗੈਰਾ ਲਾਏ ਹੋਏ ਨੇ।
ਆ ਇੱਕ ਬੱਚੇ ਦਾ ਰੂਮ ਆ ਜੀ, ਜਹਾਜ਼ ਵੀ ਪੁੱਠਾ ਲੱਗਦਾ, ਬੈੱਡ ਵੀ ਪੁੱਠੇ ਆ ਜੀ, ਟੈਡੀ ਬੀਅਰ ਵਗੈਰਾ ਵੀ ਪੁੱਠੇ ਆ, ਪਿੱਲੋ, ਸਰਾਣਾ, ਸਭ ਕੁਝ, ਰਜਾਈ ਵੀ, ਖਿਡੌਣਾ ਦੇਖੋ ਬਸ। ਹਾਂ, ਸਟੱਡੀ ਟੇਬਲ ਆ, ਚੇਅਰਸ ਲੱਗੀਆਂ, ਇਹ ਵੀ ਪੁੱਠੀਆਂ ਆ। ਜਿੰਨੀ ਕਿਤੇ ਡਰਾਇੰਗ ਹੋਈ ਹੈ, ਇਹ ਵੀ ਸਾਰੀ ਪੁੱਠੀ ਲਾਈ ਇਹਨਾਂ ਨੇ।
ਅਸੀਂ ਬਹੁਤ ਸਿੱਧਾ ਲੱਗਿਆ
ਉਹ ਤਾਂ ਮੈਂ ਦੇਖ ਲਿਆ, ਬੋਲਣਾ ਥੋੜੀ ਉਹ ਫਿਰ ਫਾਇਦਾ ਕੀ ਹੈ ਵੀਹ ਰੁਪਏ ਲਾਇਆ।
ਟੇਬਲ ਟੇਢੇ ਲੱਗੇ ਆ।
ਬਾਹਰ ਹੀ ਬਾਹਰ।
ਪਰ ਦੇਖੋ ਤਾਂ ਐ ਸਿੱਧੇ ਲੱਗਣਗੇ।
ਆ ਪਲੇਇੰਗ ਰੂਮ ਬਣਾਇਆ ਖੇਡਣ ਲਈ ਜੀ ਬੱਚਿਆਂ ਦੇ, ਸਾਰਾ ਕੁਝ ਪੁੱਠਾ ਲੱਗਿਆ ਇਹਦੇ 'ਚ।
ਇਹ ਖੇਡਣ ਲੱਗਿਆ ਹੋਇਆ ਜੀ।
ਆ ਟੇਬਲ ਜਿਹਾ ਲੱਗਿਆ ਆ ਖੇਡਣ ਲਈ ਬੱਚਿਆਂ ਦੀ, ਪੇਂਟਿੰਗ ਪੁੱਠੀ ਲੱਗੀ ਆ।
ਵਧੀਆ।
ਆ ਵੀ ਪੁੱਠਾ ਲਟਕੋ, ਮਾੜਾ ਜਿਹਾ ਪੁੱਠਾ ਲਟਕੋ।
ਚੱਲ ਪਰ ਐਂ ਖੜਾ ਜਾ, ਲੱਤਾਂ ਨੀਚੇ ਚੱਲ ਉੱਪਰ।
ਪਰੇ ਹੋ, ਪਰੇ ਹੋ, ਪਰੇ। ਤੂੰ ਵੀ ਹੋ, ਤੂੰ ਕਰ ਉਵੇਂ ਐਕਸ਼ਨ ਜੇ ਕਰ।
ਪਤਾ ਪਰੇ
ਭਾਜੀ ਹੁਣੀ ਐਕਸ਼ਨ ਕਰਕੇ ਦਿਖਾਉਂਦੇ ਆ ਤੁਹਾਨੂੰ।
ਪਰ ਆਹ ਬੈਕ ਕਰਕੇ ਆਪਾਂ ਨੂੰ ਪਤਾ ਲੱਗਦਾ ਗ੍ਰੈਵਿਟੀ ਕਿੱਧਰ ਹੋਣਾ।
ਠੀਕ ਆ।
Painting painting is also opposite.
ਇਹ ਤਾਂ ਸਿੱਧੀ ਵਾਲਾ ਪੁੱਠੀ ਵਾਲਾ ਸੇਮ ਹੀ ਲੱਗ ਰਹੀ ਹੈ ਨਾ।
ਨਹੀਂ, ਮੱਛੀਆਂ ਥੱਲੇ ਨੂੰ ਆਣ।
ਉਹ ਵੀ
ਸਟੇਅਰਸ ਵੀ ਆਪੋਜ਼ਿਟ ਨੇ।
ਇਹ ਜਾਵੇ।
ਇਹਦਾ ਡਾਈਨਿੰਗ ਰੂਮ ਬਣਾਇਆ ਇੱਕ ਛੋਟਾ ਜਿਹਾ, ਉਹ ਵੀ ਪੁੱਠਾ ਹੀ ਆ ਕੰਮ।
ਇਹ ਕਿਚਨ ਹੈ ਨਾ?
ਇੱਧਰ ਆ ਕਿਚਨ ਬਣੀ ਆ, ਇੱਧਰ ਸਟੋਵ ਪਿਆ ਰਾਈਟ ਸਾਈਡ ਤੇ, ਬਲੈਕ ਬੋਰਡ ਆ, ਬੈਠਣ ਨੂੰ ਰੱਖਿਆ ਇਹਨਾਂ ਨੇ। ਸਾਰੀ ਕਿਚਨ ਵੀ ਆਪੋਜ਼ਿਟ ਹੀ ਹੈ। ਫਰਿੱਜ ਵੀ ਪੁੱਠਾ। ਆ ਵਾਸ਼ਰੂਮ ਆ ਜੀ, ਇਹ ਵੀ ਆਪੋਜ਼ਿਟ ਹੀ ਆ ਸਾਰਾ ਕੁਝ। ਟੇਬਲ ਵਗੈਰਾ, ਸੀਟ, ਗਾਰਬੇਜ ਬਿਨ, ਇਹ ਵੀ ਪੁੱਠਾ ਹੀ ਆ, ਡਸਟਬਿਨ ਆ। ਇਧਰ ਫਰੂਟਸ ਵਗੈਰਾ, ਇਹ ਵੀ ਆਪੋਜ਼ਿਟ ਪੁੱਠਾ ਹੀ ਆ।
ਇਹ ਜਨਰਲ ਟਾਇਲਟ ਹੈ।
ਹੂੰ।
ਹਾਂ, ਸਰ ਸਰ ਚਲੇ ਗਏ ਤਾਂ।
ਇਹ ਸ਼ਾਵਰ ਹੈ ਜੀ, ਸ਼ਾਵਰ ਲੱਗਿਆ ਹੋਇਆ ਨਾਲ, ਬੋਡੀ ਵਾਸ਼ ਰੱਖਿਆ ਹੋਇਆ, ਫੇਸ ਵਾਸ਼ ਰੱਖਿਆ ਹੋਇਆ, ਨਾਲ ਆ ਰੱਖਿਆ ਹੋਇਆ ਚੜਨ ਦੇ ਲਈ। ਆ ਬਰਸ਼ ਕਰਦੇ ਆ ਜਦੋਂ ਆਪਾਂ, ਉਹ ਰੱਖਿਆ ਹੋਇਆ। ਸਿੰਕ ਪੁੱਠਾ ਲੱਗਿਆ, ਮਿਰਰ ਵੀ ਪੁੱਠਾ ਹੀ ਲੱਗਿਆ, ਲਾਈਟ ਵੀ ਆਪੋਜ਼ਿਟ ਆ।
ਇੱਥੇ ਫੋਟੋ, ਇੱਥੇ ਫੋਟੋ ਕਰੋ ਯਾਰ।
ਇੱਥੇ ਸਹੀ ਹੋ ਜਾਣੀ। ਉਹ ਆਏ ਨਹੀਂ, ਸਿੱਧਾ ਨਹੀਂ ਬਹਿਣਾ ਆਪਾਂ, ਇੱਥੇ ਪੁੱਠੇ ਹੀ ਬਹਿਣਾ ਕਿ ਆਪਾਂ ਲੱਗੇ ਹਵਾ ਗ੍ਰੈਵਿਟੀ ਤੋਂ ਆਪਾਂ ਕੈਮਰਾ ਸਿੱਧਾ ਰੱਖਣਾ, ਕੈਮਰਾ ਉਸ ਹਿਸਾਬ ਨਾਲ ਐਂਗਲ ਰੱਖਣਾ ਆਪਾਂ ਕਿ ਆਪਾਂ ਨੂੰ ਕੈਮਰਾ ਸਿੱਧਾ ਹੋਵੇ ਹੋਵੇ ਆਪਾਂ ਪੁੱਠੇ।
ਭਾਜੀ ਹੁਣੀ ਪੁੱਠੇ ਬਹਿ ਗਏ।
ਕੀ ਮਜ਼ਾ ਆਇਆ। ਆ ਐਂਗਲ ਕਰ, ਹੱਥ ਫੜਾ, ਹੱਥ ਫੜਾ। ਬਾਈ ਕਰੀ ਕਰੀ ਕਰੀ।
ਆਹ ਮੀਟਿੰਗ ਰੂਮ ਜਿਹਾ ਬਣਿਆ ਹੋਇਆ ਇੱਕ ਜੀ, ਸਾਰੀਆਂ ਡਰਾਇੰਗਸ ਪੁੱਠੀਆਂ, ਟੇਬਲ ਵੀ, ਚੇਅਰਸ ਵੀ,
ਜਸਦੀਪ ਭਰਾ।
ਇਸ ਨੂੰ ਵੀਡੀਓ ਬਣਾਈ ਤੇਰੇ ਨਾਲ
ਆਹ ਡੋਰ ਵੀ ਆਪੋਜ਼ਿਟ ਲੱਗਿਆ ਹੋਇਆ, ਪੁੱਠਾ ਹੀ ਆ।
ਘੋੜਾ ਮੈਂ ਚਾਰ ਪਾਪਾ ਕੇ ਦੇ
ਚੱਲ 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 ਚੱਲ।
ਇਹ ਲਾਸਟ ਤੇ ਆ ਗਿਆ ਜੀ ਆਪਣਾ ਲਾਂਡਰੀ ਰੂਮ। ਡਰਾਇਰ ਵੀ ਪੁੱਠਾ ਹੀ ਆ ਜੀ, ਕੱਪੜੇ ਧੋਣ ਵਾਲਾ, ਕੱਪੜੇ ਸੁਕਾਉਣ ਵਾਲਾ ਵੀ ਪੁੱਠਾ ਹੀ ਆ। ਆਹ ਸਾਰੇ ਇਹਨਾਂ ਨੇ ਡਿਟਰਜੈਂਟ ਰੱਖਿਆ, ਲਿਕੁਇਡ ਵਗੈਰਾ ਕੱਪੜੇ ਧੋਣ ਨੂੰ, ਟਾਵਲ ਵਗੈਰਾ ਟੰਗਿਆ, ਸਾਰੇ ਪੁੱਠੇ ਆ ਜੀ। ਇਹ ਸੀਗਾ ਜੀ ਅੱਜ ਦਾ ups and side down the ups up and down house the tour. ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊ। ਇਹ ਸੀਗਾ ups and down world the tour. Video ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਕਰੋ, ਕਮੈਂਟਾਂ ਵਿੱਚ ਆ ਕੇ ਕਮੈਂਟ ਕਰੋ ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। Thank you, ਮਿਲਦੇ ਹਾਂ ਜਲਦੀ ਅਗਲੀ ਵੀਡੀਓ ਵਿੱਚ। Thank you, bye.